ਪਤਾ ਹੀ ਆ ਸਾਰਿਆਂ ਨੂੰ ਵੀ ਜ਼ਿਲ੍ਹਾ ਪ੍ਰੀਸ਼ਦ ਤੇ ਸੰਮਤੀ ਦੀਆਂ ਇਲੈਕਸ਼ਨਾਂ ਆ ਗਈਆਂ, ਤੇ ਜਿਸ ਦਿਨ ਮੈਨੂੰ ਆਪਣੇ ਜਸਵਿੰਦਰ ਸਿੰਘ ਉਹਨਾਂ ਦਾ ਫੋਨ ਆਇਆ ਸੀ ਵੀ ਮੈਨੂੰ ਆਪ ਵਾਲੇ ਪਾਰਟੀ ਦੀ ਟਿਕਟ ਦੇ ਰਹੇ ਆ, ਤੇ ਮੈਂ ਇਹਨਾਂ ਨੂੰ ਉਦੋਂ ਵੀ ਕਿਹਾ ਸੀ, ਮੈਂ ਕਿਹਾ ਬਹੁਤ ਵਧੀਆ ਗੱਲ ਆ, ਜੇ ਇਹਨਾਂ ਦੀ ਸਰਕਾਰ 1.5-2 ਸਾਲ ਹੈ, ਦੇਖੋ ਕੀ ਅਪਰੋਚ ਹੁੰਦੀ ਆ ਪਾਰਟੀ ਦੀ, ਕੀ ਚੇਂਜਸ ਲੈ ਕੇ ਆਉਂਦੇ ਨੇ, ਆਪਣੇ ਪਿੰਡ ਦਾ ਕੀ ਭਲਾ ਹੋ ਸਕਦਾ। ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ, ਮੈਨੂੰ ਤਾਂ ਆਪਣੇ ਪਿੰਡ ਦੇ ਭਲੇ ਨਾਲ ਹੀ ਹੁੰਦਾ, ਚਾਹੇ ਉਹ ਕੋਈ ਅਕਾਲੀ ਸਰਕਾਰ ਹੋਵੇ, ਕਾਂਗਰਸ ਹੋਵੇ, ਆਪ ਹੋਵੇ, ਆਪਾਂ ਇਹ ਦੇਖਣਾ ਵੀ ਸਾਡੇ ਪਿੰਡ ਲਈ ਕੀ ਕਰ ਰਹੇ ਆ। ਹੁਣ ਆਪਣੇ ਨੇਕੀ ਭਲਵਾਨ ਹੋਣੀ ਮੁੰਡੇ ਸਾਰੇ ਆਪ 'ਚ ਹੀ ਨੇ। ਇੱਕ ਆਪਣੀ ਸਾਰਿਆਂ ਦੀ ਉਦੋਂ ਤਾਂਘ ਵੀ ਸੀਗੀ ਵੀ ਪੰਜਾਬ ਵਿੱਚ ਅਕਾਲੀ ਤੇ ਕਾਂਗਰਸ ਤੋਂ ਸਾਨੂੰ ਕੋਈ ਛੁਟਕਾਰਾ ਮਿਲੇ। ਮੈਂ ਹਜੇ ਵੀ ਅਕਾਲੀ ਦਲ 'ਚ ਹੀ ਹਾਂ, ਮੈਂ ਆਪ ਪਾਰਟੀ ਜਾਂ ਉਹਦੇ ਵਿੱਚ ਮੈਂ ਉਹਨਾਂ ਨੂੰ ਰਿਪਰੈਜ਼ੈਂਟ ਇੱਦਾਂ ਨਹੀਂ ਕਰ ਰਿਹਾ, ਪਰ ਮੇਰਾ ਚੰਗੇ ਕੰਮ ਵਿੱਚ ਹਰ ਵਿੱਚ ਤੁਹਾਡੇ ਨਾਲ ਸਾਥ ਹੁੰਦਾ ਹੀ ਆ। ਚਾਹੇ ਪਿੰਡ ਕੋਈ ਅਕਾਲੀ ਆ ਕੇ ਚੰਗਾ ਕੰਮ ਕਰੂਗਾ, ਕੋਈ ਕਾਂਗਰਸ ਵਾਲਾ ਕਰੂਗਾ, ਜਾਂ ਆਪ ਵਾਲੇ ਕਰਨਗੇ, ਜਾਂ ਕੋਈ ਹੋਰ ਵੀ ਕਰੂਗਾ, ਤਾਂ ਵੀ ਮੈਂ ਚੰਗੇ ਕੰਮ 'ਚ ਮੈਂ ਹਰ ਕਿਸੇ ਦੇ ਨਾਲ ਹੀ ਹਾਂ। ਤੇ ਆਪਣੇ ਪਿੰਡ ਦੀ ਜੋ ਤਰੱਕੀ ਕੀਤੀ, ਉਹਦੇ ਵਿੱਚ ਸਭ ਤੋਂ ਪਹਿਲਾਂ ਮੈਂ ਆਪਣੇ NRI ਵੀਰਾਂ ਦਾ ਧੰਨਵਾਦ ਕਰੂੰਗਾ, ਜਿਨ੍ਹਾਂ ਨੇ ਸਾਡਾ ਬੜਾ ਸਾਥ ਦਿੱਤਾ। ਸਾਡਾ ਕਾਂਗਰਸੀਆਂ ਨੇ ਵੀ ਸਾਥ ਦਿੱਤਾ, ਅਕਾਲੀਆਂ ਨੇ ਵੀ ਦਿੱਤਾ, ਤੇ ਆਪ ਵਿੱਚ ਵੀ ਜੋ ਸਾਡੇ ਵੀਰ ਨੇ ਬਾਹਰ ਬੈਠੇ ਉਹਨਾਂ ਨੇ ਵੀ ਸਾਥ ਦਿੱਤਾ। ਸੋ ਇਸ ਕਰਕੇ ਆਪਾਂ ਪਿੰਡ 'ਚ ਤਰੱਕੀ ਕਰ ਸਕੇ। ਹੁਣ ਅੱਗੇ ਦਾ ਫਿਊਚਰ ਆਪਾਂ ਜਿਹੜਾ ਦੇਖਣਾ, ਉਹਦੇ ਵਿੱਚ ਵੀ ਆਪਾਂ ਦੇਖਣਾ ਵੀ ਹੁਣ ਸਾਡੀ ਰਿਪਰੈਜ਼ੈਂਟੇਸ਼ਨ ਕਿਸ ਤਰ੍ਹਾਂ ਸਾਡੇ ਪਿੰਡ ਦੀ ਅੱਗੇ ਹੋਊਗੀ, ਕਿਵੇਂ ਅਸੀਂ ਚੰਗੇ ਬੰਦੇ ਜਿਹੜੇ ਹੁਣੇ ਸਾਡਾ, ਤੁਹਾਨੂੰ ਕੋਈ ਦੱਸਣ ਦੀ ਲੋੜ ਤਾਂ ਮੈਨੂੰ ਪਿੰਡ ਵਾਲਿਆਂ ਨੂੰ ਤਾਂ ਹੈ ਨਹੀਂ ਜਸਵਿੰਦਰ ਬਾਰੇ, ਆਪਾਂ ਪਿਆਰ ਨਾਲ ਸ਼ਿੰਦਰ ਕਹਿ ਦਿੰਦੇ ਹਾਂ। ਪਿਛਲੀਆਂ ਤਿੰਨਾਂ ਸਰਪੰਚੀਆਂ 'ਚ ਆਪਣਾ ਹੀ ਪਰਖਿਆ ਹੋਇਆ, ਜਦੋਂ ਦਾ ਆਪਣੇ ਪਿੰਡ ਵਿੱਚ ਪਿਛਲੀਆਂ ਤਿੰਨਾਂ ਸਰਪੰਚੀਆਂ ਤੋਂ ਆਪਾਂ ਲੈ ਕੇ ਚੱਲੀਏ, ਆਪਣੇ ਇੱਕ ਵੀ ਪਰਚਾ ਆਪਾਂ ਪਿੰਡ ਵਿੱਚ ਗਲਤ ਨਹੀਂ ਹੋਣ ਦਿੱਤਾ। ਹੋਇਆ ਭਾਈ ਦੱਸ ਦਿਓ ਕਿਸੇ ਨੂੰ, ਆਪਣੇ ਪਿੰਡ 'ਚ ਕੋਈ ਗਲਤ ਪਰਚਾ ਆਪਾਂ ਹੋਣ ਦਿੱਤਾ? ਆਪਾਂ ਕਿਸੇ ਗਲਤ ਬੰਦੇ ਦੀ ਸਪੋਰਟ ਆਪਾਂ ਕੀਤੀ ਆ, ਕਿਸੇ ਨਸ਼ਾ ਵੇਚਣ ਵਾਲੇ ਦੀ ਜਾਂ ਕਿਸੇ ਹੋਰ ਦੀ? ਬਿਲਕੁਲ ਨਹੀਂ। ਮੈਂ ਬਿਲਕੁਲ ਇਹਨਾਂ ਚੀਜ਼ਾਂ ਦੇ ਖਿਲਾਫ ਆ। ਅਸੀਂ ਇਹੋ ਜਿਹੇ ਕਿਸੇ ਬੰਦੇ ਦੀ ਕੋਈ ਮਦਦ ਨਹੀਂ ਕਰਦੇ। ਅਸੀਂ ਚਾਹੁੰਦੇ ਹਾਂ ਵੀ ਚੰਗੇ ਬੰਦੇ ਅੱਗੇ ਆਉਣ, ਜਿੱਦਾਂ ਤੁਸੀਂ ਸਾਰੇ ਨਗਰ ਨਿਵਾਸੀਆਂ ਨੇ ਸਾਥ ਦਿੱਤਾ, ਪਿੰਡ 'ਚ ਆਪਣੀ ਤੀਜੀ ਸਰਕਾਰ ਬਣ ਗਈ ਆ। ਸਰਕਾਰ ਹੀ ਹੁੰਦੀ ਹੈ ਜਿਹੜੀ ਸਰਪੰਚੀ ਜਾਂ ਪੰਚੀ ਆਪਣੇ ਪਿੰਡ ਦੀ ਹੁੰਦੀ ਆ।
ਤੇ ਬੜਾ ਤੁਸੀਂ ਸਾਥ ਪਹਿਲਾਂ ਵੀ ਦਿੱਤਾ, ਅੱਗੇ ਵੀ ਦਿਓ। ਇਹਨਾਂ ਦਾ ਮੈਨੂੰ ਫੋਨ ਆਇਆ, ਮੈਨੂੰ ਕਹਿੰਦੇ ਕਿਹੜਾ ਬੰਦਾ ਕੋਈ ਪਿੰਡ 'ਚ ਤੁਹਾਡਾ ਹਨਾ, ਮੈਂ ਕਿਹਾ ਵੀ ਕਹਿੰਦੇ ਸੀਟ ਜਿਹੜੀ ਰਿਜ਼ਰਵ ਹੋ ਗਈ ਆ। ਮੈਂ ਕਿਹਾ ਸ਼ਿੰਦਰ ਤੋਂ ਵਧੀਆ ਸਾਡੇ ਕੋਲ ਹੋਰ ਕੋਈ ਕੈਂਡੀਡੇਟ ਹੈ ਨਹੀਂ ਗਾ, ਮਤਲਬ ਸਾਡਾ ਪਰਖਿਆ ਹੋਇਆ। ਹੁਣ ਕਈ ਵਾਰੀ ਆਪਾਂ ਗੱਲਾਂ ਆਪਣੇ ਪਿੰਡ ਵਾਲੇ ਗਰੁੱਪਾਂ 'ਚ ਵੀ ਇੱਕ ਵਾਰੀ ਹੁੰਦੀਆਂ, ਇੱਕ ਦੋ ਵਾਰੀ ਕਈ ਵਾਰੀ ਹੁੰਦੀਆਂ ਨਾ ਨਿੱਕੀ ਨਿੱਕੀਆਂ ਜਿਹੀਆਂ ਗੱਲਾਂ, ਇਹ ਮੁੰਡੇ ਦੀ ਪਿੱਠ ਸੁਣਦੀ ਹੈ, ਇਹਨੇ ਕਦੇ ਕੋਈ ਗਲਤ ਕਾਗਜ਼ ਤੇ ਮੈਨੂੰ ਇੱਕੋ ਗੱਲ ਕਹੀ ਸੀ, ਮੈਂ ਕਿਹਾ ਸ਼ਿੰਦਰ ਜਦੋਂ ਤੇਰਾ ਸਰਕਾਰੀ ਕੰਮ ਪੰਚਾਇਤੀ ਕੰਮ ਕੋਈ ਵੀ ਚੱਲਣਾ, ਕਿਸੇ ਕਾਗਜ਼ ਤੇ ਗਲਤ ਸਾਈਨ ਨਹੀਂ ਹੋਣੇ ਚਾਹੀਦੇ ਤੇਰੇ। ਇਹ ਸਾਈਨ ਅੱਜ ਤੂੰ ਗਲਤ ਕੀਤੇ, ਕੱਲ ਨੂੰ ਉਹਦਾ ਚੱਕਰ ਪੈ ਸਕਦਾ। ਆਪਾਂ ਕਿਉਂ ਗਲਤ ਕਰੀਏ? ਅਸੀਂ ਜਦ ਕੁਝ ਗਲਤ ਕੰਮ ਨਹੀਂ ਕਰਨਾ, ਅਸੀਂ ਗਲਤ ਕੰਮ ਜਾਂ ਸਾਈਨ ਕਿਉਂ ਕਰੀਏ? ਸੋ ਇਸ ਕਰਕੇ ਇਹਨੇ ਬੜਾ ਸੁਚੱਜਾ ਰੱਖਿਆ। ਭਲਵਾਨ ਵੱਲੋਂ ਪਹਿਲੀ ਸਰਪੰਚ ਜੀ ਥੋੜ੍ਹੀਆਂ ਜਿਹੀਆਂ ਆਪਣੇ ਤੋਂ ਹੋ ਗਈਆਂ ਸੀਗੀਆਂ ਕੁਤਾਹੀਆਂ ਵੀ, ਕਾਗਜ਼ ਪੱਤਰ ਨਾਲ ਦੀ ਨਾਲ ਚੱਲਣਾ ਚਾਹੀਦਾ, ਜਿੱਦਾਂ ਜਿੱਦਾਂ ਉਹ ਚੱਲਦਾ ਉਸ ਤਰ੍ਹਾਂ ਆਪਣੇ ਕੋਲ ਹੋਣਾ ਚਾਹੀਦਾ। ਫਿਰ ਕਈ ਵਾਰੀ ਗੱਲ ਕੁਛ ਵੀ ਨਹੀਂ ਹੁੰਦੀ, ਕਿਹੜੀ ਚੀਜ਼ ਇੱਧਰ ਵਾਲੀ ਇੱਧਰ ਲੱਗੀ ਹੁੰਦੀ ਜਾਂ ਕੁਛ, ਮੈਂ ਨਹੀਂ ਕਹਿੰਦਾ ਵੀ ਕੋਈ ਗਲਤ ਕੰਮ ਹੋਇਆ ਸੀ, ਪਰ ਗੱਲ ਕਰਨ ਵਾਲਿਆਂ ਨੂੰ ਇੱਕ ਮੁੱਦਾ ਮਿਲ ਜਾਂਦਾ ਆ। ਤਾਂ ਆਪਾਂ ਜਦ ਗਲਤ ਕੰਮ ਕਰਨਾ ਨਹੀਂ ਤੇ ਅਸੀਂ ਕਿਉਂ ਕੋਈ ਇਹੋ ਜਿਹਾ ਗਲਤ ਕੰਮ ਕਰੀਏ, ਹਨਾ। ਹੁਣ ਆਹ ਜਿਹੜੀ ਇਲੈਕਸ਼ਨ ਆਈ ਇਹ ਹੈਗੀ ਜ਼ਿਲ੍ਹਾ ਪ੍ਰੀਸ਼ਦ ਤੇ ਪੰਚ ਆਪਣੀ ਮੈਂਬਰ ਸੰਮਤੀ ਤੇ ਗੁਰਮੇਲ ਸਿੰਘ ਦੇ ਮਿਸਿਸ ਖੜੇ ਨੇ। ਪਹਿਲਾਂ ਅਸੀਂ ਜਸਵੀਰ ਸਿੰਘ ਉਹਨਾਂ ਨੂੰ ਕਿਹਾ ਸੀਗਾ ਭਾਈ ਜਦੋਂ ਘਰੇ ਵਿਚਾਰ ਹੋਇਆ ਸੀਗਾ, ਪਰ ਇਹ ਕਹਿੰਦੇ ਨਹੀਂ। ਤੇ ਫਿਰ ਗੁਰਮੇਲ ਸਿੰਘ ਸਿੱਧੂ ਇਹ ਇਹਨਾਂ ਦੇ ਮਿਸਿਸ ਰਿਪਰੈਜ਼ੈਂਟੇਸ਼ਨ ਲਈ ਮਨਾਇਆ ਇਹਨਾਂ ਨੇ ਸਾਰਿਆਂ ਨੇ। ਤੇ ਸ਼ਿੰਦਰ ਜੀ ਸਾਡੇ ਆਪਣੇ ਸਾਰੇ ਪਰਖੇ ਹੋਏ ਨੇ। ਸੋ ਇਸ ਕਰਕੇ ਮੇਰੀ ਬੇਨਤੀਆਂ ਤੁਹਾਨੂੰ ਇਹੀ ਆ ਵੀ ਤੁਸੀਂ ਸਾਰੇ ਤਕੜੇ ਹੋ ਕੇ ਆਪਣੇ ਪਿੰਡ ਦਾ ਕੈਂਡੀਡੇਟ ਆ। ਪਿਛਲੀ ਵਾਰੀ ਆਪਾਂ ਗੁਰਮੇਲ ਸਿੰਘ ਗਿੱਲ ਨੂੰ ਆਪਾਂ ਬਣਾਇਆ ਸੀ, ਤੁਹਾਨੂੰ ਸਾਰਿਆਂ ਨੂੰ ਯਾਦ ਹੀ ਹੋਣਾ ਹਨਾ। ਉਦੋਂ ਵੀ ਨਗਰ ਨਿਵਾਸੀਆਂ ਨੇ ਬੜਾ ਸਾਥ ਦਿੱਤਾ ਸੀ। ਆਪਣੇ ਪਿੰਡ ਦਾ ਕੋਈ ਬੱਚਾ, ਕੋਈ ਸਿਆਣਾ, ਕੋਈ ਵੀ ਜਦੋਂ ਰਿਪਰੈਜ਼ੈਂਟੇਸ਼ਨ ਸਾਡੇ ਪਿੰਡ ਦੀ ਉੱਪਰ ਜਾਊਗਾ ਕਰੂਗਾ ਤੇ ਸਾਨੂੰ ਪਿੰਡ ਨੂੰ ਕੁਛ ਨਾ ਕੁਛ ਆਊਗਾ ਹੀ ਨਾ, ਕੁਛ ਗ੍ਰਾਂਟ ਆਊਗੀ, ਕੁਛ ਬੈਟਰ ਸਾਡੇ ਬੈਟਰਮੈਂਟ ਲਈ ਕੁਛ ਹੋਊਗਾ। ਹੁਣ ਆਪਾਂ ਨੂੰ ਬਾਹਲੀਆਂ ਚੀਜ਼ਾਂ ਦੀ ਲੋੜ ਤਾਂ ਵੈਸੇ ਹੈ ਨਹੀਂ ਗੀ ਪਿੰਡ 'ਚ, ਆਪਣੇ ਪਿੰਡ ਦੇ ਸਾਰੇ ਕੰਮ ਹੋਏ ਹੋਏ ਆ, ਕੋਈ ਇੱਕ ਅੱਧਾ ਰਸਤਾ ਰਹਿੰਦਾ ਹੋਊਗਾ ਕਿਸੇ ਖੂਹ ਨੂੰ ਜਾਣ ਵਾਲਾ ਮੇਰਾ ਖਿਆਲ, ਅਦਰਵਾਈਜ਼ ਆਪਣੇ ਪਿੰਡ ਦਾ ਸਭ ਕੁਝ ਵਧੀਆ ਚੱਲ ਰਿਹਾ। ਸਾਡਾ ਆਪਣਾ ਮੇਨਟੇਨੈਂਸ ਦਾ ਹੀ ਇੱਕ ਉਹੀ ਪੰਚਾਇਤ ਨੂੰ ਬੇਨਤੀਆਂ ਕਰੀਦੀਆਂ ਵੀ ਮੇਨਟੇਨੈਂਸ ਨੂੰ ਚੜ੍ਹਦੀ ਕਲਾ 'ਚ ਰੱਖਿਆ ਕਰੋ, ਕੋਈ ਉਹਦੇ ਵਿੱਚ ਕਮੀ ਢਿੱਲ ਮਿਸ਼ੀ ਆਉਣ ਨਾ ਦਿਓ। ਬਾਕੀ ਗ੍ਰਾਂਟਾਂ ਸੈਂਟਰ ਤੋਂ ਜਿੰਨੀਆਂ ਕੁ ਆਉਂਦੀਆਂ ਨੇ ਜਾਂ ਹੋਰ ਆਉਂਦੀਆਂ ਨੇ, ਉਹ ਕਈ ਵਾਰੀ ਪੂਰਾ ਤਰੀਕੇ ਨਾਲ ਲੱਗ ਨਹੀਂ ਰਹੀਆਂ। ਉਹਦਾ ਕਾਰਨ ਕੀ ਆ ਵੀ ਇੱਕ ਬੰਦਾ ਭੱਜ ਦੌੜ ਵਾਲਾ ਚਾਹੀਦਾ, ਜਿੱਦਾਂ ਸ਼ਿੰਦਰ ਸੀ। ਪਿਛਲੀ ਵਾਰੀ ਆਪਾਂ ਨੂੰ 5 ਸਾਲਾਂ 'ਚ ਕੋਈ ਪ੍ਰੋਬਲਮ ਨਹੀਂ ਆਈ, ਕਿਉਂਕਿ ਆਪ ਜਾ ਕੇ ਨਹੀਂ ਕੋਈ ਆਉਂਦਾ, ਘਰੇ ਜਾ ਕੇ ਸਾਈਨ ਰਜਿਸਟਰ ਤੇ ਕਰਾਉਣੇ ਜਾਂ ਮੀਟਿੰਗਾਂ ਤੇ ਕਰਨਾ ਕਰਾਉਣਾ, ਬਹੁਤ ਭੱਜ ਦੌੜ ਕਰਦਾ ਸੀਗਾ।
ਤੇ ਉਹ ਜਦੋਂ ਕਈ ਵਾਰੀ ਫਿਰ ਇਦਾਂ ਵੀ ਹੋ ਜਾਂਦਾ, ਉਹ ਸਾਡੀ ਗੱਲ ਨਹੀਂ ਫਲਾਨਾ ਬੰਦਾ ਮੰਨਦਾ। ਜਿੱਦਾਂ ਐਤਕੀ ਸਰਪੰਚੀ 'ਚ ਥੋੜਾ ਚਿਰ ਸ਼ੁਰੂ ਸ਼ੁਰੂ 'ਚ ਇੱਕ ਦੋ ਸਾਡੇ ਮੈਂਬਰ ਸਾਹਿਬਾਨ ਜਿਹੜੇ ਪੰਚਾਇਤਾਂ ਦੇ ਨੇ, ਉਹਨਾਂ ਨੂੰ ਵੀ ਹੋਈ ਪ੍ਰੋਬਲਮ ਹਨਾ, ਉਹਨਾਂ ਨੇ ਮੁੱਦਾ ਆਪਣੀ ਮੀਟਿੰਗ 'ਚ ਵੀ ਇੱਕ ਦੋ ਵਾਰੀ ਰੱਖਿਆ। ਹੁਣ ਜਿਹੜਾ ਬੰਦਾ ਕੰਮ ਕਰਾਊਗਾ ਨੈਚੁਰਲੀ ਉਹਨੂੰ ਹੀ ਪੁੱਛਣਾ ਸਾਰਿਆਂ ਨੇ, ਉਹਨੂੰ ਹੀ ਉਹਦੇ ਸੱਦੇ ਤੇ ਹੀ ਜ਼ਿਆਦਾਤਰ ਅਗਲਾ ਕੰਮ ਕਰਨ ਵਾਲਾ ਵੀ ਆਉਂਦਾ। ਮੈਂ ਦੂਰ ਨਹੀਂ ਜਾਂਦਾ, ਮੈਂ ਜਦੋਂ ਖੁਦ ਬਾਹਰ ਸਟੋਰ ਚੱਲਦੇ ਸੀ, ਕੰਮ ਕੁਮ ਕਰਾਈਦਾ ਸੀਗਾ, ਕਿਉਂਕਿ ਮੈਂ ਹੈਂਡਸ ਔਨ ਹੁੰਦਾ ਸੀਗਾ। ਵੀ ਹੈਂਡਸ ਔਨ ਮਤਲਬ ਵੀ ਜਿਹੜਾ ਕੰਮ ਨੂੰ ਜਿਹਨੇ ਦੇਖਣਾ। ਹੁਣ ਜਿੱਦਾਂ ਬੱਚੇ ਦੇਖਦੇ ਨੇ ਕੰਮ ਕਾਰ, ਇਦਾਂ ਪਹਿਲਾਂ ਮੈਂ ਦੇਖਦਾ ਸੀ, ਬਜ਼ੁਰਗ ਸਾਡੇ ਉਹ ਨਹੀਂ ਸੀ ਆਉਂਦੇ। ਤਾਂ ਉਹ ਹੁਣ ਇੱਥੇ ਆਪਾਂ, ਤੁਸੀਂ ਮੈਨੂੰ ਪਾਲੀ ਨਾਲ ਜਾਣਦੇ, ਅਮਰੀਕਾ 'ਚ ਮੈਨੂੰ ਪੌਲ ਪੌਲ ਨਾਲ ਜਾਣਦੇ ਸੀਗੇ। ਉਹ ਬਜ਼ੁਰਗ ਨੂੰ ਮੇਰੇ ਨੂੰ ਇੰਨਾ ਉਹ ਕਹਿੰਦਾ ਇਹ ਸਾਰੇ ਜਿਹੜਾ ਜਾਂਦਾ ਪੌਲ ਪੌਲ ਹੀ ਕਰੀ ਜਾਂਦਾ। ਮਤਲਬ ਇਹ ਕੁਦਰਤੀ ਨੈਚੁਰਲੀ ਹੋ ਜਾਂਦਾ ਕਈ ਵਾਰੀ ਸਾਡੀ ਉਹਨੂੰ ਹਰਟ ਹੋ ਜਾਂਦੇ ਅਸੀਂ ਵੀ ਉਹਦਾ ਨਾਂ ਕਿਉਂ ਲੈਂਦੇ। ਮੈਨੂੰ ਬਿਲਕੁਲ ਨਹੀਂ ਇਦਾਂ ਦਾ। ਉਹਦਾ ਕਾਰਨ ਆ ਗੁਰੂ ਮਹਾਂਪੁਰਖਾਂ ਸਾਧੂ ਸੰਤਾਂ ਦੀ ਸੰਗਤ ਕਰਨ ਦਾ ਕਰਕੇ ਨਾ ਉਹਨਾਂ ਨੇ ਬੜਾ ਮੋਲਡ ਕਰ ਦਿੱਤਾ। ਮੈਂ ਤਾਂ ਬੈਠਾ ਵੀ ਕਈ ਵਾਰੀ ਏਦਾਂ ਅਰਦਾਸਾਂ ਕਰੀ ਜਾਂਦਾ ਹੁੰਦਾ ਵੀ ਜਿਹੜੇ ਸੇਵਾ ਕਰਦੇ ਨੇ, ਕੋਈ ਪਿੰਡ ਦੀ ਸੇਵਾ ਕਰਦਾ, ਕੋਈ ਗੁਰੂ ਘਰਾਂ ਦੀ ਸੇਵਾ ਕਰਦਾ, ਬੈਠੇ ਵੀ ਉਹਨਾਂ ਨੂੰ ਨਮਸਕਾਰਾਂ ਕਰੀ ਜਾਈਦੀਆਂ, ਗੁਰੂ ਨਾਨਕ ਦੇਵ ਮਹਾਰਾਜ ਦੇ ਚਰਨਾਂ 'ਚ ਅਰਦਾਸਾਂ ਬੇਨਤੀਆਂ ਕਰਦੇ, ਮਹਾਰਾਜ ਸਾਨੂੰ ਹੋਰ ਨੀਵਾਂ ਹੋਣਾ ਸਿਖਾ, ਸਾਨੂੰ ਹੋਰ ਨੀਵਾਂ ਹੋਣਾ ਸਿਖਾ, ਤਾਂ ਕਿ ਸਾਡੀ ਸੁਰਤੀ ਜਿਹੜੀ ਆ ਇੰਨੀ ਨੀਵੀਂ ਅਸੀਂ ਰੱਖੀਏ ਵੀ ਸਾਡੇ ਉੱਪਰ ਦੀ ਜੋ ਮਰਜ਼ੀ ਲੰਘੀ ਜਾਵੇ। ਮੈਂ ਪਿੰਡ 'ਚ ਤੁਹਾਨੂੰ ਕਈ ਵਾਰੀ ਕਿਹਾ, ਕੰਮ ਸ਼ੁਰੂ ਕਰ ਲਿਆ ਕਰੋ, ਚੰਗਾ ਕੰਮ ਕੋਈ ਵੀ ਕਰਦੇ ਹੋ ਬੜਾ ਪੁੱਛਣ ਦੀ ਲੋੜ ਨਹੀਂ, ਕੰਮ ਸ਼ੁਰੂ ਕਰ ਲਓ, ਕੰਮ ਹੋ ਜਾਣਾ ਹੁੰਦਾ, ਉਲਝਣਾ ਨਹੀਂ ਕਿਸੇ ਦੇ ਨਾਲ, ਆਪਣੇ ਕੰਮ ਨਾਲ ਕੰਮ ਰੱਖੋ, ਪਾਰਟੀਬਾਜ਼ੀ ਵਿੱਚ ਆਪਾਂ ਨਹੀਂ ਆਉਣਾ। ਪਿੰਡ ਦੇ ਕੰਮਾਂ 'ਚ ਆਪਣੇ ਹੁਣ ਗਰੁੱਪਾਂ 'ਚ ਗੱਲਬਾਤ ਹੁੰਦੀ ਆ, ਮੈਂ ਇਹੀ ਕਹਿੰਦਾ, ਦੱਸੋ ਕੋਈ ਪਿੰਡ 'ਚ ਮੈਂ ਕਦੇ ਕਿਸੇ ਨੂੰ ਕਿਹਾ ਹੋਵੇ ਆਪਾਂ ਲੜਨਾ ਝਗੜਨਾ ਕਿਸੇ ਨੂੰ? ਨਹੀਂ, ਬਿਲਕੁਲ ਨਹੀਂ। ਆਪਣੇ ਆ ਤੀਜੀ ਆਪਣੀ ਪੰਚਾਇਤ ਆ ਗਈ ਆ, ਆਪਾਂ ਪ੍ਰੇਮ ਨਾਲ ਰਹਿਣਾ ਸਾਰਿਆਂ ਨੇ, ਅਕਾਲੀਆਂ ਨੇ, ਕਾਂਗਰਸੀਆਂ ਨੇ, ਆਪ ਵਾਲਿਆਂ ਨੇ, ਜਾਂ ਹੋਰ ਵੀ ਕੋਈ ਨਿਰਦਲੀਆ, ਆਪਾਂ ਰਲ ਮਿਲ ਕੇ ਰਹਿਣਾ। ਅਸੀਂ ਦੇਖਣਾ ਸਾਡੇ ਪਿੰਡ ਲਈ ਚੰਗਾ ਕੀ ਆ। ਆ ਉੱਪਰ ਲੀਡਰ ਸਾਰੇ ਮਿਲਦੇ ਨੇ ਆਪਸ ਵਿੱਚ, ਮੇਰੇ ਸਾਰਿਆਂ ਨਾਲ ਸੰਬੰਧ ਨੇ, ਮੇਰੇ ਕਾਂਗਰਸ ਵਾਲਿਆਂ ਨਾਲ ਵੀ ਸੰਬੰਧ ਆ, ਮੇਰੇ ਅਕਾਲੀ ਦਲ ਨਾਲ ਵੀ ਆ, ਆਪ ਵਾਲਿਆਂ ਨਾਲ ਵੀ ਆ, ਭਾਜਪਾ ਵਾਲਿਆਂ ਨਾਲ ਵੀ ਆ। ਮੇਰੇ ਯਾਰ ਦੋਸਤ ਚੰਡੀਗੜ੍ਹ ਬਹੁਤ ਨੇ ਜਿਹੜੇ ਸਾਡੇ ਨਾਲ ਪੜ੍ਹਦੇ ਸੀਗੇ, ਬੜੇ ਥਾਵਾਂ ਤੇ ਲੱਗੇ ਨੇ। ਸਾਡਾ ਸਿਧਾਂਤ ਦਾ ਵਖਰੇਵਾਂ ਹੋ ਸਕਦਾ ਆ, ਸਿਧਾਂਤਕ ਤੌਰ ਤੇ ਅਸੀਂ ਕਿਹੜੀ ਪਾਰਟੀ ਦੀ ਮਦਦ ਕਰਨੀ ਨਹੀਂ ਕਰਨੀ, ਉਹ ਸਾਡਾ ਆਪਣਾ ਪਰਸਨਲ ਵਿਚਾਰ ਆ। ਉਹ ਤੇ ਆਪਾਂ ਤੁਸੀਂ ਦੇਖੋ ਕੌਣ ਪਾਰਟੀ ਸਾਡੇ ਪੰਜਾਬ ਲਈ ਕਰ ਰਹੀ ਆ, ਕਿਉਂਕਿ ਪੰਜਾਬ ਦੇ ਲਈ ਸਾਨੂੰ ਜਿਹੜੀਆਂ ਸੂਬਾਈ ਪਾਰਟੀਆਂ ਨੇ ਇਹਨਾਂ ਨੇ ਹੀ ਸਾਡਾ ਕੁਝ ਨਾ ਕੁਝ ਕਰਨਾ ਆ। ਮੈਨੂੰ ਦੁੱਖ ਥੋੜਾ ਜਿਹਾ ਹੈਗਾ ਆ ਆਪ ਪਾਰਟੀ ਨਾਲ ਵੀ ਥੋੜਾ ਜਿਹਾ, ਜਿਹੜਾ ਹੁਣ ਜਿੱਦਾਂ ਚੰਡੀਗੜ੍ਹ ਦਾ ਮਸਲਾ ਚੱਲਿਆ, ਕੁਝ ਉੱਪਰ ਸਾਡੇ ਕੋਲ ਹੁਣ ਇਹਨਾਂ ਕੋਲ 94 ਵਿਧਾਇਕ ਨੇ, ਸਾਡੀ ਉੱਥੇ ਰਿਪਰੈਜ਼ੈਂਟੇਸ਼ਨ ਕਿਉਂ ਨਹੀਂ ਹੋ ਰਹੀ? ਇੱਕ ਦਿਨ ਮੈਂ ਚੰਡੀਗੜ੍ਹ ਵੀ ਗਿਆ, ਅਮਿਤੋਜ ਮਾਨ ਹੋਣੀ ਸਾਰੇ ਆਏ ਹੋਏ ਸੀਗੇ ਉੱਥੇ। ਸੋ ਇਹ ਸਾਡਾ ਇੱਕ ਦੁੱਖ ਮੈਨੂੰ ਇਸ ਗੱਲ ਦਾ ਹੈਗਾ, ਭਗਵੰਤ ਮਾਨ ਨੂੰ ਪੂਰੀ ਸਪੋਰਟ ਨਹੀਂ ਮਿਲੀ ਜਿੰਨੀ ਉਹਨੂੰ ਮਿਲਣੀ ਚਾਹੀਦੀ ਸੀ ਐਮਐਲਏਜ਼ ਦੀ। ਸੈਂਟਰ ਗਵਰਨਮੈਂਟ ਵਾਲੇ ਜਿਹੜੇ ਦਿੱਲੀ ਵਾਲੇ ਸੀ, ਉਹ ਸਾਡੇ ਤੇ ਹਾਵੀ ਹੋ ਗਏ। ਅਸੀਂ ਚਾਹੁੰਦੇ ਸੀ ਪੰਜਾਬ ਵਾਲੇ ਸਾਨੂੰ ਰਿਪਰੈਜ਼ੈਂਟ ਕਰਨ, ਪਰ ਅੱਜ ਨਿਗਾਰ ਇੰਨਾ ਆ ਗਿਆ ਰਾਜਨੀਤੀ ਦੇ ਵਿੱਚ, ਜਿਹੜੇ ਐਮਐਲਏਜ਼ ਵੀ ਨੇ ਉਹ ਵੀ ਆਪਣੇ ਉਹ ਤੋਂ ਉੱਤੇ ਉੱਠ ਹੀ ਨਹੀਂ ਰਹੇ। ਉਹ ਤੁਸੀਂ ਪੰਜਾਬ ਦਾ ਸੋਚੋ, ਤੁਹਾਨੂੰ ਲੋਕਾਂ ਨੇ ਵੋਟਾਂ ਪਾ ਕੇ ਬਣਾਇਆ ਹੋਇਆ, ਤੁਸੀਂ ਸਰਦਾਰ ਭਗਵੰਤ ਸਿੰਘ ਮਾਨ ਦਾ ਸਾਥ ਦਿਓ। 5 ਸਾਲ ਲਈ ਬਣਾਇਆ, ਘੱਟੋ ਘੱਟ 5 ਸਾਲ ਤੋਂ ਤਾਂ ਸਾਥ ਦਿਓ ਨਾ। ਜੋ ਦਿੱਲੀ ਵਾਲੇ ਕਹਿੰਦੇ ਆ ਉਦਾਂ ਹੀ ਕਰਦੇ ਨੇ ਸਾਰੇ ਜਣੇ।